ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਜੇ ਉਹਦਾ ਗੱਦਾ ਲਾ ਕੇ ਬਹਿੰਦਾ ਸੀ, ਪਰ ਮੈਂ ਨਹੀਂ ਬੈਠਣ ਦਿੱਤਾ ਆਪਦੇ ਪਿੰਡ ਦੇ ਵਿੱਚ। ਜਿਹੜੇ ਬੰਦੇ ਲੈ ਕੇ ਮੈਂ ਬਰਾਬਰ ਬਿਠਾਇਆ ਸੰਗਤ ਦੇ, ਕੁਰਸੀਆਂ ਸੋਫਿਆਂ ਤੇ ਬਿਠਾਉਂਦਾ ਸੀ ਮੇਰਾ ਪਿੰਡ। ਬੀਬੀਆਂ ਲੰਬੀਆਂ ਪੈ ਪੈ ਕੇ ਉਹਨੂੰ ਮੱਥੇ ਟੇਕਦੀਆਂ ਸੀਗੀਆਂ। ਕਰਤੂਤ ਇਹਦੀ ਇਹੋ ਜਿਹੀ ਮਾੜੀ ਆ ਵੀ ਮੈਂ ਹੈਰਾਨ ਆ ਵੀ ਬੀਬੀਆਂ ਹੁਣ ਕਹਿੰਦੀਆਂ ਸੀ ਸਾਡੇ ਢੂਹੇ ਦੇ ਉੱਤੇ ਚੜ੍ਹ ਜਾਵੇ, ਮੈਨੂੰ ਕਹਿਣੀ ਨਹੀਂ ਬਣਦੀ। ਇਹ ਆਹ ਵੇਖ ਲਓ, ਆਹ ਹਾਲ ਆ ਸਾਡੀਆਂ ਬੀਬੀਆਂ ਭੈਣਾਂ ਦਾ, ਮੈਂ ਹੈਰਾਨ ਆ।
ਉਹ ਕਹਿੰਦੇ ਅਸੀਂ ਤਾਂ ਬਾਬਾ ਜੀ ਨੂੰ ਫੜ ਕੇ ਤੋਰਦੇ ਆ, ਇੰਨੀ ਉਮਰ ਆ ਉਹਨਾਂ ਦੀ, ਤੁਸੀਂ ਇਲਜ਼ਾਮ ਕਿਹੜੇ ਲਾਈ ਜਾਂਦੇ ਉਹਨਾਂ ਤੁਸੀਂ ਕਹਿੰਦੇ ਮੈਂ ਸਿੱਖ ਆ, ਉਹ ਕਹਿੰਦੇ ਮੈਂ ਸਤਿਗੁਰੂ ਆ।
ਮੈਂ ਉਹ ਸਤਿਗੁਰੂ ਐਸੇ, ਅਸੀਂ ਤਾਂ ਸਿੱਖ ਹਾਂ, ਉਹ ਸਤਿਗੁਰੂ ਕਿਹੜੇ ਹਿਸਾਬ ਨਾਲ ਬਣ ਗਿਆ ਜੀ? ਕਿੱਥੋਂ ਸਤਿਗੁਰੂ ਬਣ ਗਿਆ? ਮੈਂ ਦੱਸੇ, ਪੈਂਚਰ ਲਾਉਣ ਵਾਲਾ ਇੱਕ ਦਿਹਾੜੀਦਾਰ ਬੰਦਾ ਉਹ ਸਤਿਗੁਰੂ ਕਿਵੇਂ ਬਣ ਗਿਆ?
ਉਹ ਕਹਿੰਦੇ ਇਹ ਤਾਂ ਸਾਡਾ ਬਾਬਾ ਹੀ ਨਹੀਂ, ਇਹ ਤਾਂ ਵੀਡੀਓ ਨਕਲੀ ਆ।
ਬਈ ਸਾਡੇ ਇਲਾਕੇ ਦੇ ਲੀਡਰ ਆ ਸੁੱਤੇ ਪਏ ਆ, ਮੈਂ ਕਹਿੰਦਾ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਆ, ਉਹ ਵੀ ਸੁੱਤੇ ਪਏ ਆ। ਮੈਂ ਫੋਨ ਵੀ ਲਾ ਚੁੱਕਿਆ ਵਾਂ, ਹੋਰ ਵੀ ਹੈਗੇ ਤੁਰੇ ਫਿਰਦੇ ਆ, ਕੀ ਕਰੀਏ ਇਹਨਾਂ ਨੂੰ ਹੁਣ?
ਤੁਸੀਂ ਕਹਿੰਦੇ ਵੀ ਵੀਡੀਓ ਵਾਇਰਲ ਹੋ ਗਈ ਜੀ, ਪਰ ਉਹ ਕਹਿੰਦੇ ਪੀੜਤ ਕਿੱਥੇ ਆ?
ਹਾਂਜੀ ਹਾਂਜੀ। ਪੀੜਤ ਦੇਖੋ ਜੀ, ਇਹ ਦਬਦਬਾ ਇਹਦਾ ਬਹੁਤ ਵੱਡਾ ਵਾ, ਜਾਣੀ ਕਿ ਇਹਦਾ ਦਬਦਬਾ ਜਿਹੜਾ ਹੁਣ ਅਸੀਂ ਅੱਜ ਮੈਂ ਇਹਦਾ ਤਕਰੀਬਨ ਜਿਹੜਾ ਚੁੱਕ ਕੇ ਆਇਆ ਨਾ, ਉਹ ਆਉਂਦੇ ਦਿਨਾਂ ਤੱਕ ਮੈਂ ਤਕਰੀਬਨ ਇਹਦਾ ਜਾਣੀ ਕਿ ਭੱਜਦਾ ਲਵੇ ਕਿੱਥੇ ਭੱਜਦਾ, ਜਾਣੀ ਕਿ ਉਹ ਜੜ੍ਹਾਂ ਤੱਕ ਮੈਂ ਪਹੁੰਚ ਚੁੱਕਿਆ। ਮੈਂ ਜਿਹੜੀਆਂ ਜੜ੍ਹਾਂ ਇਹਦੀਆਂ ਨਾ ਤਕਰੀਬਨ ਜਿੱਥੇ ਤੱਕ ਲੱਗੀਆਂ ਸੀਗੀਆਂ, ਉਹ ਜੜ੍ਹਾਂ ਤੱਕ ਮੈਂ ਪੁੱਜ ਚੁੱਕਿਆ। ਮੈਂ ਸ਼ੰਕਰਾਨੰਦ ਤੇ ਓਮਾਨੰਦ ਦਾ ਸਕੇ ਭਤੀਜਾ ਤੇ ਅਵਤਾਰ ਸਿੰਘ ਜਿਹੜਾ ਹੈਗਾ ਤੇ ਜਿਹੜਾ ਕੁਲਦੀਪ ਸਿੰਘ ਮਾਨ ਆ, ਜਸਪ੍ਰੀਤ ਕੌਰ ਜੱਸ ਆ ਤੇ ਸਰੇਸਾਨੰਦ ਆ, ਉਹਨਾਂ ਦੀ ਭੱਜਣ ਨੂੰ ਰਾਹ ਨਹੀਂ ਲੱਭਣਾ ਇੱਥੋਂ ਤਲਵੰਡੀ ਦੇ ਵਿੱਚ। ਮੈਂ ਵੀ ਦਸਵੇਂ ਪਾਸ ਦਾ ਗੁਰਸਿੱਖ ਹਾਂ, ਅੰਮ੍ਰਿਤ ਛਕਿਆ ਹੋਇਆ ਵਾ, ਬਾਣੇ ਬਾਣੇ ਦਾ ਧਾਰਨੇ, ਝੂਠ ਨਹੀਂ ਬੋਲਦੇ, ਸੱਚ ਨਾਲ ਜੁੜੇ ਹੋਏ ਆ। ਅੱਜ ਟਾਹਲੀਆਣਾ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਧਰਤੀ ਤੇ ਨਤਮਸਤਕ ਹੋ ਕੇ ਆਇਆ, ਬੇਨਤੀ ਕਰਕੇ ਆਇਆ ਵਾਂ ਕਿ ਸੱਚੇ ਪਾਤਸ਼ਾਹ ਉਸ ਧਰਤੀ ਦੇ ਉੱਪਰ ਤੁਸੀਂ ਮੁਗਲ ਰਾਜ ਦੀ ਜੜ ਪੱਟੀ ਸੀ, ਅੱਜ ਤਲਵੰਡੀ ਖੁਰਦ ਦੇ ਵਿੱਚੋਂ ਜੜ ਪੱਟ ਕੇ ਇਸ ਅਖੌਤੀ ਸਾਧ ਦੀਆਂ ਜੜਾਂ ਤੋੜ ਕੇ ਜਿਹੜਾ ਕਲੰਕ ਤਲਵੰਡੀ ਖੁਰਦ ਹਲਕਾ ਦਾਖਾ ਤੇ ਜ਼ਿਲ੍ਹਾ ਲੁਧਿਆਣੇ ਦੇ ਉੱਪਰ ਲਾਇਆ, ਉਹ ਧੋ ਕੇ ਛੱਡੂੰਗਾ। ਭੱਜ ਲਵੇ।
ਤੁਸੀਂ ਕਹਿੰਦੇ ਮੈਂ ਸਿੱਖ ਆ, ਉਹ ਕਹਿੰਦੇ ਮੈਂ ਸਤਿਗੁਰੂ ਆ।
ਉਹ ਸਤਿਗੁਰੂ ਐਸੇ, ਅਸੀਂ ਤਾਂ ਸਿੱਖ ਹਾਂ, ਉਹ ਸਤਿਗੁਰੂ ਕਿਹੜੇ ਹਿਸਾਬ ਨਾਲ ਬਣ ਗਿਆ ਜੀ? ਕਿੱਥੋਂ ਸਤਿਗੁਰੂ ਬਣ ਗਿਆ? ਮੈਂ ਦੱਸੇ, ਪੈਂਚਰ ਲਾਉਣ ਵਾਲਾ ਇੱਕ ਦਿਹਾੜੀਦਾਰ ਬੰਦਾ ਉਹ ਸਤਿਗੁਰੂ ਕਿਵੇਂ ਬਣ ਗਿਆ? ਮੈਨੂੰ ਹੁਣ ਇਹ ਸ਼ਬਦ ਬੋਲਣੇ ਨਹੀਂ ਚਾਹੀਦੇ ਸੀਗੇ, ਮੈਂ ਬੋਲੇ ਗਏ, ਮੈਂ ਸੰਗਤ ਤੋਂ ਮਾਫੀ ਚਾਹੁੰਦਾ। ਕਿਰਤ ਕਰਨੀ ਹੁੰਦੀ ਆ ਵੀ ਦੱਸੋ ਵੀ ਉਹ ਸਾਰੇ ਉਹਦੇ ਅੱਜ ਕੱਲ੍ਹ ਦੇ ਕਰਦੇ ਆ ਵੀ ਇਹਨੂੰ ਕੋਈ ਬਾਣੀ ਦਾ ਤਕਰੀਬਨ ਲਾ ਲਓ ਬਈ ਭੋਗ ਨਹੀਂ ਪਾਉਣਾ ਆਉਂਦਾ, ਜੋ ਉਹਨਾਂ ਦੀ ਹੁੰਦੀ ਮਰਿਆਦਾ ਮੈਨੂੰ ਨਹੀਂ ਪਤਾ, ਪਰ ਮੈਂ ਸੁਣਿਆ ਵੀ ਹਾਜ਼ਰ ਨਹੀਂ ਮੈਂ ਦੇਖਿਆ, ਮਗਰੋਂ ਆ ਕੇ ਕਮਰੇ 'ਚੋਂ ਹਾਜ਼ਰੀ ਲਵਾਉਂਦਾ ਇਹ। ਇਹ ਅਖੌਤੀ ਸਾਹਿਬ ਨੂੰ ਇੱਥੇ ਗੱਡੀ ਦਾ ਮਾਲਕ ਬਣਾਇਆ, ਮੈਂ ਹਰਿਆਣਾ ਸੇਵਾਦਾਰ ਐਡੇ ਸਿਰ ਤੇ ਬਿਠਾਈ ਫਿਰਦੇ ਇਹਨੂੰ, ਇਹ ਦੇਖਿਆ ਹੀ ਨਹੀਂ ਅੰਦਰ ਸਾਰੀਆਂ ਕਰਤੂਤਾਂ ਹੋਈਆਂ ਨੇ। ਉਹੋ ਜਿਹੀਆਂ ਕਰਤੂਤਾਂ ਸਾਹਮਣੇ ਕਰਨ ਜਿਹਾ ਰਿਹਾ ਮੈਂ ਅੱਜ ਨਹੀਂ, ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਖੁਲਾਸੇ ਮਿਲਣਗੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹੋ ਜਿਹੀਆਂ ਕਰਤੂਤਾਂ ਸਾਹਮਣੇ ਆ ਗਈਆਂ ਨੇ, ਯਾਨੀ ਕਿ ਤੁਸੀਂ ਦੇਖ ਕੇ ਹੈਰਾਨ ਰਹੋਗੇ ਬਈ ਇਹਦੇ ਵਿੱਚ ਇੱਕ ਨਾਮ ਦੇ ਉੱਪਰ ਤੇ ਇੱਕ ਬਾਲ ਘਰ ਦੇ ਉੱਪਰ, ਧਰਮ ਦੇ ਨਾਮ ਦੇ ਉੱਪਰ ਇੱਕ ਬੜਾ ਵਿਸ਼ਵਾਸ ਨਾਲ ਲੋਕਾਂ ਨੂੰ ਪੇਸ਼ ਆਉਂਦੇ ਸੀ ਤੇ ਇਹ ਅੰਦਰ ਕੀ ਨਿਕਲਿਆ।
ਉਹ ਕਹਿੰਦੇ ਇਹ ਤਾਂ ਸਾਡਾ ਬਾਬਾ ਹੀ ਨਹੀਂ, ਇਹ ਤਾਂ ਵੀਡੀਓ ਨਕਲੀ ਆ।
ਮੈਂ ਕਹਿੰਦਾ ਜੇ ਬਾਬਾ ਨਹੀਂ ਤਾਂ ਚੱਲ ਮੇਰੀ ਬਣਾ ਦੇਵੇ, ਹੋਰ ਦੱਸੋ, ਹੋਰ ਐਡੀਆਂ ਬਣਾਈ ਫਿਰਦੇ ਆ। ਪਰਚੇ ਕਰਾਏ ਆ ਕੱਲ ਪਰਚਾ ਇੱਥੋਂ ਸਾਡੇ ਆਪਣੇ ਜਗਰਾਉਂ ਤੋਂ, ਜੱਤਵਾਲ ਤੋਂ ਮੁੰਡੇ ਨੇ ਧਮਕੀ ਦਿੱਤੀ, ਇਹਦਾ ਪਾਸ ਕਾ ਜਿਹੜਾ ਉਹ ਗ੍ਰਿਫਤਾਰ ਕਰਿਆ। ਮੈਨੂੰ ਪ੍ਰਸ਼ਾਸਨ ਤੇ ਵਿਸ਼ਵਾਸ ਆ, ਡੀਐਸਪੀ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਸਤਾਈ ਤਰੀਕ ਦਾ ਕੀ ਮਸਲਾ। ਮੈਂ ਕਿਹਾ ਜੀ ਤੁਸੀਂ ਕਿਵੇਂ ਕਹਿੰਦੇ ਕਰਨਾ ਵੀ ਕੀ ਕਰਨਾ? ਕਹਿੰਦੇ ਜੀ ਮੇਰੀ ਟੀਮ ਆ ਇਸ ਦੀ ਗ੍ਰਿਫਤਾਰੀ ਵਾਸਤੇ ਨਿਕਲੀ ਹੋਈ ਆ, ਵੀ ਜੇ ਤੁਸੀਂ ਤਿੱਖਾ ਸੰਘਰਸ਼ ਦੀ ਆਗਿਆ ਮੰਗੀ ਆ ਵੀ ਉਹਨੂੰ ਥੋੜਾ ਜਿਹਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਹਾਡੇ ਨਾਲ ਤੁਸੀਂ ਸਾਥ ਦਿੱਤਾ ਅੱਜ ਤੱਕ, ਜੇ ਕੱਲ ਤੱਕ ਸਾਥ ਨਾ ਆਇਆ ਤਾਂ ਤਕਰੀਬਨ ਦੇਖੋ ਫਿਰ ਵੱਡਾ ਧਮਾਕਾ ਕਰਕੇ ਦਿਖਾਉਂਦੇ ਤੇ ਸੰਸਾਰ ਯਾਦ ਕਰੂਗਾ ਵੀ ਇਸ ਡੇਰਿਆਂ ਨੂੰ ਅਖੌਤੀ ਡੇਰਿਆਂ ਦੇ ਵਿੱਚੋਂ ਸਫਾਈ ਨਾ ਕੀਤੀ ਤੇ ਹੋਰ ਵੀ ਡੇਰੇ ਸਾਫ਼ ਕਰਕੇ ਰੱਖਾਂਗੇ।
ਤੁਸੀਂ ਇਲਜ਼ਾਮ ਉਹ ਕਹਿੰਦੇ ਵੀ ਇੰਨੇ ਵੱਡੇ ਆ ਸਾਡੇ ਉਹਨਾਂ ਦੇ ਉੱਤੇ। ਚਲੋ ਉਹ ਤਾਂ ਇਸ ਗੱਲ ਨੂੰ ਮੁੱਕਰੇ ਰਹੇ ਆ ਵੀ ਉਹ ਭਾਈ ਵੀਡੀਓ ਫੇਕ ਆ।
ਹਾਂਜੀ,
ਉਹ ਕਹਿੰਦੇ ਅਸੀਂ ਤਾਂ ਬਾਬਾ ਜੀ ਨੂੰ ਫੜ ਕੇ ਤੋਰਦੇ ਆ।
ਮੈਂ
ਇੰਨੀ ਉਮਰ ਆ ਉਹਨਾਂ ਦੀ, ਤੁਸੀਂ ਇਲਜ਼ਾਮ ਕਿਹੜੇ ਲਾਈ ਜਾਂਦੇ ਉਹਨਾਂ ਤੇ?
ਮੈਂ ਕਿਹਾ ਜੀ ਮਰੇ ਮੁੱਕਰੇ ਦਾ ਕੋਈ ਟਿਕਾਣਾ ਨਹੀਂ ਹੁੰਦਾ। ਹੁਣ ਤਾਂ ਤੁਰਨਾ ਹੀ ਆ, ਹੁਣ ਤੁਹਾਨੂੰ ਪੰਜ ਸੱਤ ਬੰਦੇ ਚੱਕ ਕੇ ਤੁਰਨਗੇ ਜੀ। ਜਿਹੜੀ ਉਹਦੀ ਅੱਜ ਅੱਜ ਦੀ ਹਲਾਲ ਹਾਲਾਤ ਹੋਏ ਪਏ ਆ, ਐਡੀ ਪਤਲੀ ਹਾਲਤ ਹੋ ਚੁੱਕੀ ਆ ਵੀ ਇਹ ਕੀ ਭਾਣਾ ਵਾਪਰ ਗਿਆ, ਇਹ ਹਾਲ ਹੋਏ ਪਏ ਆ ਜੀ। ਦੇਖ ਲਓ ਵੀ ਉਹਦੀ ਕਰਤੂਤਾਂ ਸਾਹਮਣੇ ਆਉਣੀਆਂ ਤੇ ਪਤਾ ਤੁਹਾਨੂੰ ਆਉਂਦੇ ਦਿਨਾਂ 'ਚ ਲੱਗ ਹੀ ਜਾਣਾ। ਉਹਨਾਂ ਦੇ ਸ੍ਰੀਮੰਤ ਸਢਾਣੀ ਸਾਹਿਬ ਤੋਂ ਜਿਹੜੇ ਤਕਰੀਬਨ ਉਹ ਵੀ ਤਕਰੀਬਨ ਇਹ ਦਾਅਵਾ ਅੱਜ ਕਹਿ ਚੁੱਕਿਆ ਮੀਡੀਆ ਦੇ ਰਾਹੀਂ ਵੀ ਇਹਨੂੰ ਕੋਈ ਗੱਦੀ ਨਹੀਂ ਮਿਲੀ ਹੋਈ। ਆਹ ਲੋਕ ਆ ਸਿੱਖ ਪਰੰਪਰਾ, ਸਿੱਖਾਂ ਨੂੰ ਵੀ ਉਹਨੇ ਬੇਨਤੀ ਕਰੀ ਵੀ ਨਾਲ ਰਲ ਕੇ ਜਿਹੜੀ ਸਾਡੀ ਆ ਸਿੱਖ ਕੌਮ ਆ, ਜਾਣੀ ਕਿ ਜਿਹੜੀ ਚਾਹੇ ਕੋਈ ਵੀ ਮਤ ਦਾ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਪਰ ਉਸ ਸਥਾਨ ਦੇ ਉੱਪਰ ਇਹੋ ਜਿਹੀ ਘਟਨਾ ਜਾਂ ਇਹੋ ਜਿਹਾ ਘਿਨਾਉਣੇ ਹਰਕਤਾਂ ਜਿਹੜੀਆਂ ਹੁਣ ਉਹ ਸਾਤੋਂ ਬਰਦਾਸ਼ਤ ਨਹੀਂ ਹੋਣੀਆਂ।
ਕਿਹਦਾ ਨਾਂ ਲਿਆ ਤੁਸੀਂ, ਕਿਹਨੇ ਕਿਹਾ, ਅਪੀਲ ਕੀਤੀ ਆ?
ਸਢਾਣੀ ਸਾਹਿਬ ਤੋਂ ਮਹੰਤ ਸ੍ਰੀ ਮਹੰਤ ਜੀ ਦਇਆ ਸਾਗਰ ਜੀ, ਉਹਨਾਂ ਨੇ ਆਪ ਦਾ ਇਹ ਸਪਸ਼ਟੀਕਰਨ ਦਿੱਤਾ ਜਿਹੜੀ ਕਿ ਇਹਨਾਂ ਦੀ ਸੰਪਰਦਾ ਆਉਂਦੀ ਉੱਥੋਂ ਚੱਲੀ ਹੋਈ,
ਮਤਲਬ ਉਹਨਾਂ ਦੀ ਸੰਪਰਦਾ ਨੇ ਵੀ ਖਹਿੜਾ ਛਡਾ ਲਿਆ ਵੀ ਸਾਡਾ ਨਹੀਂ ਭਾਈ ਬੰਦਾ।
ਇਹ ਸਾਡਾ ਨਹੀਂ ਬੰਦਾ। ਉਹ ਕਹਿੰਦੇ ਜੀ ਇਹ ਬਰਖਾਸਤ ਕਰਤਾ ਪੰਜੇ ਜਣੇ ਉਹਨਾਂ ਨੇ, ਜਾਂਦੇ ਸੀ ਉੱਥੇ ਉਹਨਾਂ ਕੋਲੇ। ਉਹਨਾਂ ਨੇ ਜਦੋਂ ਇਹ ਦੇਖਿਆ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਆ, ਇਹੋ ਜਿਹਾ ਕੁਛ ਇਹਨਾਂ ਨੇ ਪ੍ਰਾਪਰਟੀ ਬਣਾ ਕੇ ਜਿੱਥੇ ਤੱਕ ਦੇਸਾਂ ਵਿਦੇਸਾਂ ਤੱਕ ਆਪਦੇ ਬੱਚਾ ਬੱਚੀ ਸਾਰੇ ਸੈੱਟ ਕੀਤੇ ਹੋਏ ਆ, ਪਰਿਵਾਰਵਾਦ ਦਾ ਹਮਲਾ ਹੋਇਆ, ਹੋਰ ਕਿਸੇ ਨੂੰ ਨਹੀਂ। ਸਾਡੇ ਨਗਰ ਦਾ ਕੋਈ ਵੀ ਬੰਦਾ ਮੈਨੂੰ ਲਾ ਲਓ ਵੀ ਟਰਸਟ ਦੇ ਵਿੱਚ ਨਹੀਂ ਹੈਗਾ ਜੀ। ਦੇਖੋ ਹਾਲ ਉੱਥੋਂ ਤੱਕ ਕਿ ਅੱਜ ਤੋਂ ਕਈ ਸਾਲ ਸਾਡੇ ਪਿੰਡ ਦੇ ਬੰਦਿਆਂ ਲੋਕਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਹਟਾਤਾ, ਹਟ ਗਏ ਲੋਕ। ਕੁਛ ਪਰਿਵਾਰ ਆ ਵੀ ਆਰਥਿਕ ਪੱਖੋਂ ਹੁੰਦਾ, ਪ੍ਰਸਾਦਾ ਪਾਣੀ ਤਾਂ ਹੁਣ ਜਿੱਥੇ ਚੱਲਦਾ ਹੋਵੇ ਸਾਖੀ ਲੈਂਦਾ ਹੁੰਦਾ।
ਟਰਸਟ ਦੇ ਵਿੱਚ ਨਹੀਂ ਹੋਣਾ, ਪਰ ਟਰਸਟ ਤਾਂ ਲੋਕ ਬਹੁਤ ਕਰਦੇ ਹੋਣੇ ਉਹਨਾਂ ਦੇ ਉੱਤੇ ਜਾ ਕੇ।
ਟਰਸਟ ਤਾਂ ਹੁਣ ਕਰਦੇ ਆ ਵੀ ਮਾਣ ਤਾਂ ਸਾਨੂੰ ਵੀ ਸੀਗਾ ਵੀ ਸਾਡੇ ਨਗਰ ਦੇ ਹਲਕੇ ਦੇ ਵਿੱਚ।
ਤੁਸੀਂ ਗਏ ਹੋ ਉੱਥੇ, ਜਾਂਦੇ ਸੀ ਤੁਸੀਂ?
ਨਾ ਨਾ ਮੈਂ ਨਹੀਂ ਗਿਆ। ਹਾਂ ਇੰਨਾ ਕੁ ਮਾਣ ਸੀ ਵੀ ਸਾਡੇ ਨਗਰ ਤੇ ਜਦੋਂ ਕੋਈ ਸਿਰ ਫਕਰ ਨਾਲ ਉੱਚਾ ਹੁੰਦਾ ਵੀ ਤੁਹਾਡੇ ਨਗਰ ਦੇ ਵਿੱਚ ਵੀ ਸੇਵਾ ਨਿਭ ਰਹੀ ਆ ਫਲਾਨਾ ਫਲਾਨਾ ਜੀ, ਉਹਨਾਂ 'ਚ ਤੱਕ ਤਕਰੀਬਨ ਸਾਡੋ ਵੀ ਕੁਲਦੀਪ ਸਿੰਘ ਮਿਲਿਆ ਮੈਨੂੰ ਬਾਹਰ। ਹਾਂ ਉਹਨਾਂ ਨੇ ਹੱਥ ਫਤਿਹ ਵੀ ਬੁਲਾਈ ਆ, ਸਾਡੇ ਨਾਲ ਹੱਥ ਵੀ ਮਿਲਿਆ। ਮੈਂ ਨਹੀਂ ਕਹਿੰਦਾ ਵੀ ਚੰਗੇ ਕੰਮ ਕਰਦੇ ਤਾਂ ਚੰਗਾ ਕਹਾਂਗੇ, ਪਰ ਅੱਜ ਮਾੜਾ ਕੀਤਾ ਸਾਡੇ ਸਾਹਮਣੇ ਅੱਜ ਆਇਆ ਨਾ ਪਰਦਾ ਉੱਠਿਆ। ਜਦੋਂ ਪਰਦੇ ਪਿੱਛੇ ਕੀ ਹੁੰਦਾ ਸਾਨੂੰ ਤਾਂ ਨਹੀਂ ਪਤਾ ਸੀ ਕੁਛ ਇਲਾਕੇ ਨੂੰ, ਉਹ ਪਰਦਾ ਚੁੱਕਿਆ ਗਿਆ ਤਾਂ ਹੁਣ ਤਾਂ ਫਿਰ ਜੀ ਹੁਣ ਬਰਦਾਸ਼ਤ ਨਹੀਂ ਨਾ ਹੁੰਦਾਗਾ। ਤੁਹਾਨੂੰ ਪਤਾ ਸੀ ਕੁਛ ਖੁਲਾਸਿਆਂ ਦਾ, ਹੁਣ ਕੀਤਾ ਕੀ ਜਾਵੇ, ਕੋਈ ਸਾਡੇ ਹੱਥ ਪੱਲੇ ਨਹੀਂ ਸੀਗਾ ਹਕੂਮਤ ਸਾਡੇ। ਹੁਣ ਮੈਂ ਕਹਿੰਦਾ ਵੀ ਕੈ ਦਿਨ ਹੋ ਗਿਆ ਬਈ ਸਾਡੇ ਇਲਾਕੇ ਦੇ ਲੀਡਰ ਆ ਸੁੱਤੇ ਪਏ ਆ, ਮੈਂ ਕਹਿੰਦਾ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਆ, ਉਹ ਵੀ ਸੁੱਤੇ ਪਏ ਆ। ਮੈਂ ਫੋਨ ਵੀ ਲਾ ਚੁੱਕਿਆ ਵਾਂ, ਹੋਰ ਵੀ ਹੈਗੇ ਤੁਰੇ ਫਿਰਦੇ ਆ, ਕੀ ਕਰੀਏ ਇਹਨਾਂ ਨੂੰ ਹੁਣ? ਮੈਂ ਕਹਿੰਦਾ ਇੱਥੋਂ ਦੀ ਇੰਟਰਨੈਸ਼ਨਲ ਪ੍ਰੈਸ ਆ ਜਿਹੜੀ, ਉਹ ਵੀ ਸੁੱਤੀ ਪਈ ਆ, ਸਾਡੀ ਕਵਰਿੰਗ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਦੀ। ਮੈਂ ਕਹਿੰਦਾ ਵੀ ਕੀ ਕਹੀਏ ਕਲਮਾਂ, ਇੱਕ ਤਾਂ ਕਹਿੰਦੇ ਛਪ ਛਪ ਕੇ ਵਿਕਦੀਆਂ, ਇੱਕ ਛਪਣ ਤੋਂ ਪਹਿਲਾਂ ਹੀ ਵਿਕ ਜਾਂਦੀਆਂ।
ਤੁਸੀਂ ਇੰਨਾ ਬੋਲੀ ਜਾਂਦੇ, ਤੁਹਾਨੂੰ ਡਰ ਨਹੀਂ ਹੈਗਾ ਵੀ ਸੈਂਟਰ ਤੱਕ ਉਹਨਾਂ ਦੀ ਸਾਂਝ ਹੋਊਗੀ, ਕੱਲ੍ਹ ਨੂੰ ਝੂਠੇ ਪੈ ਜਾਓਗੇ ਜਾਂ ਕੁਝ ਹੋ ਜਾਊਗਾ?
ਮੈਂ ਕਿਹਾ ਹੋ ਹੋਵੇ ਹੋਵੇ ਮੈਂ ਕਿਹਾ ਜੀ ਝੂਠੇ ਨਹੀਂ ਗਏ, ਅਸੀਂ ਪੈਰ ਹੀ ਉਹਨਾਂ ਉਦੋਂ ਹੀ ਪੱਟਦੇ ਹੁੰਨੇ ਆ।
ਸਟੈਪ ਉਹੀ ਚੁੱਕਾਂਗੇ ਜਿਹੜਾ ਸਾਨੂੰ ਮੂਹਰੇ ਲੱਗੂਗਾ ਵੀ ਹਾਂ ਉਹਦੇ ਨਾਲ ਟੱਕਰ ਲੈਣ ਵਾਲੇ ਹੈਗੇ ਆ ਤੇ ਅਸੀਂ ਮਕਸਦ ਹਾਸਲ ਕਰਕੇ ਹਟਾਂਗੇ। ਸਾਨੂੰ ਇਤਿਹਾਸ ਦਾ ਵੀ ਪਤਾ ਵਾ, ਸਾਨੂੰ ਲੜਨਾ ਵੀ ਆਉਂਦਾ ਵਾ ਕਿਵੇਂ ਲੜੀਦਾ ਵਾ। ਐਵੇਂ ਜਿਹੜੀਆਂ ਹੁਣ ਅੱਜ ਕੱਲ੍ਹ ਦੇ ਸਾਡੇ ਇਲਾਕੇ ਦੇ ਵਿੱਚ ਹੋਰ ਅਫਵਾਹਾਂ ਉਠਾਈ ਜਾ ਰਹੇ ਆ ਨਾ ਬਈ ਉਹ ਝੂਠਾ ਹੋਊ ਜਾਂ ਐ ਹੋਊਗਾ, ਅਸੀਂ ਝੂਠ ਦੇ ਨਾਲ ਕਦੇ ਤੁਰੇ ਹੀ ਨਹੀਂ ਗਏ, ਸੱਚ ਨਾਲ ਤੁਰੇ ਹਾਂ। ਲੋਕ ਵਰਤ ਸਕਦੇ ਆ ਸਾਨੂੰ ਬਈ ਆਪਦੇ ਫਾਇਦੇ ਲਈ। ਕਈਆਂ ਲੀਡਰਾਂ ਨਾਲ, ਰਾਜਨੀਤਿਕ ਨਾਲ ਮੈਂ ਰਿਹਾ ਵਾਂ, ਫਾਇਦਾ ਜ਼ਰੂਰ ਲਿਆ ਵੀ ਭਾਈ ਸਾਡੇ ਪ੍ਰਚਾਰ ਲਈ ਕੀਤਾ ਵੀ ਆ ਮੈਂ ਕਹਿੰਦਾ, ਪਰ ਠੀਕ ਆ ਉਥੋਂ ਪਾਸਾ ਵੱਟ ਲਈਦਾ ਸੀ ਜਦੋਂ ਹੈ ਸੱਚੇ ਸੁੱਚੇ ਨਾਲ ਅਸੀਂ ਖੜੀਦਾ ਵਾ। ਅਸੀਂ ਇਹੋ ਜਿਹੀ ਲੜਾਈ ਲੜਨ ਵਾਲੇ ਆ ਬਈ ਜਿਹੜੀ ਤੇ ਯਾਦ ਕਰੂਗੀ, ਸਾਡਾ ਇਤਿਹਾਸ ਆ ਉਹ ਉਸ ਉਸ ਪਾਏ ਹੋਏ ਪੂਰਨ ਤੇ ਚੱਲਣ ਵਾਲੇ ਆ।
ਸਵਾਲ ਸਿਰਫ ਸ਼ੰਕਰਾਨੰਦ ਦੇ ਉੱਤੇ ਆ ਜਾਂ ਡੇਰੇ ਦੇ ਉੱਤੇ ਆ, ਸੰਸਥਾ ਦੇ ਉੱਤੇ ਆ? ਕਿਉਂਕਿ ਬੰਦਾ ਤਾਂ ਕਾਰਵਾਈ ਹੋ ਸਕਦੀ ਆ, ਕਾਨੂੰਨ ਨੇ ਦੇਖਣਾ, ਕੋਰਟ ਨੇ ਦੇਖਣਾ, ਪਰ ਡੇਰਾ ਉੱਥੇ ਹੀ ਆ, ਉਹਦੇ ਉੱਤੇ ਵੀ ਕੋਈ ਸਵਾਲ ਹੈਗਾ?
ਡੇਰਾ ਉੱਥੇ ਜੀ ਤਕਰੀਬਨ ਉਹ ਆਉਂਦੇ ਦਿਨਾਂ ਦੇ ਵਿੱਚ ਉਹਦੇ ਵਾਸਤੇ ਸਪਸ਼ਟੀਕਰਨ ਤਕਰੀਬਨ ਸੰਗਤ ਫੈਸਲਾ ਲਊਗੀ, ਉਹਦੇ ਵਾਸਤੇ ਸੰਗਤ ਫੈਸਲਾ ਲਊ। ਅਸੀਂ ਜਿਹੜੇ ਸਾਨੂੰ ਕਹਿੰਦੇ ਨੇ ਵੀ ਬਾਲ ਘਰ ਤੇ ਉਂਗਲੀ ਉਠਾਉਂਦਾ, ਅਸੀਂ ਉਂਗਲ ਨਹੀਂ ਉਠਾਈ, ਬੱਚਿਆਂ ਪ੍ਰਤੀ ਆਵਾਜ਼ ਉਠਾਈ ਆ। ਜੋ ਬੱਚਿਆਂ ਦੇ ਨਾਲ ਕੁਕਰਮ ਹੋ ਰਿਹਾ, ਬੱਚਿਆਂ ਨਾਲ ਧੱਕੇਸ਼ਾਹੀ ਹੋ ਰਹੀ ਆ, ਬੱਚਿਆਂ ਨੂੰ ਐਡਾ ਉਹਨਾਂ ਤੇ ਤਕਰੀਬਨ ਤਸਕਰ ਕੀਤਾ ਜਾ ਰਿਹਾ, ਟੌਰਚਰ ਕੀਤਾ ਜਾ ਰਿਹਾ, ਤਾਂ ਬੋਲਦੇ ਹਾਂ ਅਸੀਂ, ਐਵੇਂ ਨਹੀਂ ਬੋਲਦੇ। ਉਹ ਰੂਹਾਂ ਪਕਾਰੀਆਂ, ਪਤਾ ਨਹੀਂ ਪਰਮਾਤਮਾ ਨੇ ਡਿਊਟੀ ਲੈ ਕੇ ਸਾਡੀ ਕੋਈ ਰੰਜ ਸਬਾਜੀ ਨਹੀਂ ਹੈਗੀ, ਕੀ ਲੈਣਾ ਸੀ ਉਹ ਆਪਦੇ ਘਰੇ, ਮੈਂ ਆਪਦੇ ਘਰੇ, ਠੀਕ ਆ, ਅਸੀਂ ਕੀ ਲੈਣਾ, ਇਹਦੇ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਸਾਡਾ ਹੈਗਾ ਜੀ।
ਹੁਣ ਤੱਕ ਕੋਈ ਇਕੱਠ ਹੋਇਆ ਤੁਹਾਡੇ ਪਿੰਡਾਂ 'ਚ ਵੱਡਾ, ਉਹਦੀ ਆਵਾਜ਼ ਕੀ ਕਹਿੰਦੀ ਆ?
ਤਾਂ ਹਾਂਜੀ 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 ਉਹਦੀ ਆਵਾਜ਼ ਕਹਿੰਦੀ ਆ ਜੀ ਤਕਰੀਬਨ ਨਾ ਕੁਛ ਤਾਂ ਹੁੰਦੇ ਆ ਪਿੰਡਾਂ ਦੇ ਵਿੱਚ ਸਿਆਸੀ ਰੋਟੀ ਸੇਕਣ ਵਾਲੇ, ਕੁਛ ਹੁੰਦੇ ਆ ਅੰਦਰੋਂ ਦਿਲੀ ਮੁਹੱਬਤ ਨੂੰ ਸੱਚੇ ਆ, ਮੁੱਖੋਂ ਹੋਰ ਬੋਲ ਕਾਂਢੇ ਸੇ ਕੱਚੇ ਆ, ਉਹ ਉਹ ਫਿਰ ਕੱਢਦੇ ਕੱਚਿਆਂ ਨਾਲ ਨਹੀਂ ਰਹਿਣਾ, ਉਹ ਕਹਿੰਦੇ ਸੱਚਿਆਂ ਨਾਲ ਖੜਨਾ, ਖੜ ਗਏ। ਪਰ ਆਉਂਦੇ ਦਿਨਾਂ ਤੱਕ ਹਜੂਮ ਉੱਠ ਖੜਨਾ। ਮੈਂ ਇਹ ਡੀਐਸਪੀ ਸਾਹਿਬ ਨੂੰ ਬੇਨਤੀ ਕਰਕੇ ਆ ਵੀ ਹਜੇ ਤੱਕ ਤਾਂ ਤਕਰੀਬਨ ਅਸੀਂ ਪ੍ਰਸ਼ਾਸਨ ਦੇ ਅਨੁਸਾਰ ਹੀ ਚੱਲ ਰਹੇ ਹਾਂ, ਤੁਸੀਂ ਵੀ ਚੱਲੇ ਆ ਤੇ ਹੈਗਾ ਭਰੋਸਾ ਸਾਨੂੰ, ਪਰ ਜੇ ਜਿੱਦਣ ਭਰੋਸਾ ਉੱਠ ਗਿਆ ਫਿਰ ਉਹ ਜਾਣੀ ਕਿ ਜਿਵੇਂ ਸਰਸੇ ਵਾਲੇ ਦੇ ਹੋ ਕੇ ਹਮਲਾ ਫੈਲਾ ਹੋ ਕੇ ਹੋਇਆ ਸੀਗਾ, ਉਹ ਹਜੂਮ ਫਿਰ ਇੱਥੇ ਉੱਠ ਸਕਦਾ। ਸਾਨੂੰ ਅਸੀਂ ਜਦ ਸਭ ਢਾਂਚਾ ਅਸੀਂ ਤਿਆਰ ਹੋਇਆ, ਆਵਾਜ਼ ਦੇਣ ਦੀ ਢੇਰ ਆ ਜੀ, ਸਾਨੂੰ ਆਵਾਜ਼ਾਂ ਮਾਰ ਰਹੇ ਆ ਵੀ ਕਦੋਂ ਤੁਸੀਂ ਆਈਏ ਤੇ ਅਸੀਂ ਕਰੀਏ ਇਹਨਾਂ ਦਾ ਸਕੈਂਡਲ ਫਾਸਟ ਕੱਲੇ ਕੱਲੀ ਆਵਾਜ਼। ਹੁਣ ਇੱਕ ਆਵਾਜ਼ ਉੱਠਣ ਦੀ ਲੋੜ ਸੀ ਸਾਨੂੰ, ਇੱਕ ਹੀ ਆਵਾਜ਼ ਹੀ ਉੱਠ ਖੜੀ ਆ, ਉਹ ਆਵਾਜ਼ ਹੁਣ ਦੇਖ ਲਓ ਵੀ ਕਿੱਥੇ ਤੱਕ ਜਾ ਵੜੀ ਆ। ਤੇ ਜਿਹੜੀ ਇਹ ਕਹਿੰਦੇ ਨਾ ਸਾਧ ਆ, ਗੁਰਬਾਣੀ ਕਹਿੰਦੇ ਸਾਧ ਨਾਮ ਨਿਰਮਲ ਤਾਂ ਕੇ ਕਰਮ, ਨਿਰਮਲ ਕਰਮਾਂ ਵਾਲਾ ਕੋਈ ਵੀ ਹੋਵੇ, ਤੁਸੀਂ ਵੀ ਨਿਰਮਲ ਕਰਮਾਂ ਜਿਹੜੀ ਆਵਾਜ਼ ਬਣ ਕੇ ਤੁਸੀਂ ਮੀਡੀਆ ਰਾਹੀਂ ਆਏ ਹੋ ਨਾ, ਤੁਸੀਂ ਸਾਧ ਬਿਰਤੀ ਦੇ ਬੰਦੇ ਆ। ਇਹ ਨਹੀਂ ਹੈਗਾ ਵੀ ਪੈਂਟ ਸੂਟ ਦੇ ਵਿੱਚ ਜਾਂ ਕੋਈ ਉਹ ਵੀ ਬਾਣਾ ਪਾ ਕੇ ਚੋਲਾ ਪਾ ਕੇ ਸਾਧ ਬਣਦਾ। ਸਾਧ ਹੁੰਦਾ ਜਿਹਦਾ ਕੋਈ ਵੀ ਬੰਦਾ ਪਰਉਪਕਾਰੀ ਹੋਵੇ, ਸਾਧ ਲਿਆ, ਰੋੜਾ ਪਿਆ ਉਹ ਰੋੜੇ ਨੂੰ ਚੱਕ ਕੇ ਪਰੇ ਕਰੇ, ਉਹ ਹੁੰਦਾ।
ਜਿਹਨੇ ਮਨ ਨੂੰ ਸਾਧ ਲਿਆ,
ਇਹ ਤਾਂ ਰੋੜਾ ਬਣਿਆ ਹੈ ਵਾ, ਸ਼ਰੀਕ ਬਣਿਆ ਹੈ ਵਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਜੇ ਬੰਦਾ ਗੱਦਾ ਲਾ ਕੇ ਬਹਿੰਦਾ ਸੀ, ਪਰ ਮੈਂ ਨਹੀਂ ਬੈਠਣ ਦਿੱਤਾ ਆਪਦੇ ਪਿੰਡ ਦੇ ਵਿੱਚ। ਜਿਹੜੇ ਬੰਦੇ ਲੈ ਕੇ ਮੈਂ ਬਰਾਬਰ ਬਿਠਾਇਆ ਸੰਗਤ ਦੇ, ਕੁਰਸੀਆਂ ਸੋਫਿਆਂ ਤੇ ਬਿਠਾਉਂਦਾ ਸੀ ਮੇਰਾ ਪਿੰਡ। ਮੈਂ ਸੱਚੀ ਗੱਲ ਕਹਿੰਦਾ, ਮੈਂ ਮੇਰੇ ਕੋਲ ਮੈਂ ਤਾਂ ਨਾ ਤੁਹਾਨੂੰ ਫੋਟੋ ਦਿਖਾਉਣਾ ਵੀ ਬੀਬੀਆਂ ਲੰਬੀਆਂ ਪੈ ਪੈ ਕੇ ਉਹਨੂੰ ਮੱਥੇ ਟੇਕਦੀਆਂ ਸੀਗੀਆਂ। ਹੋਰ ਦੱਸੋ, ਇਹਦਾ ਹਾਲ ਇਹੋ ਜਿਹਾ ਵਾ, ਕਰਤੂਤ ਇਹਦੀ ਇਹੋ ਜਿਹੀ ਮਾੜੀ ਆ ਵੀ ਮੈਂ ਹੈਰਾਨ ਆ ਵੀ ਬੀਬੀਆਂ ਹੁਣ ਕਹਿੰਦੀਆਂ ਸੀ ਸਾਡੇ ਢੂਹੇ ਦੇ ਉੱਤੇ ਚੜ੍ਹ ਜਾਵੇ, ਮੈਨੂੰ ਕਹਿਣੀ ਨਹੀਂ ਬਣਦੀ ਵੀ ਸਾਡੇ ਪਾਪ ਧੋਤੇ ਜਾਂਦੇ ਆ। ਤੇ ਆਹ ਦੇਖ ਲਓ, ਇਹ ਆਹ ਵੇਖ ਲਓ, ਆਹ ਹਾਲ ਆ ਸਾਡੀਆਂ ਬੀਬੀਆਂ ਭੈਣਾਂ ਦਾ, ਮੈਂ ਹੈਰਾਨ ਆ ਚੰਗੀ ਤਰ੍ਹਾਂ। ਇਹ ਹਾਲ ਆ ਬੰਦੇ ਵੀ ਆ, ਜਿਵੇਂ ਜ਼ਮੀਨ ਤੇ ਉੱਤੇ ਸਾਡੇ ਨਗਰ ਦੇ ਵਿੱਚ ਨਾ ਲੀਕਰਾਂ ਖਿੱਚ ਕੇ ਲੰਮੇ ਪੈ ਪੈ ਗਾਂਹ ਜਾਂਦੇ ਸੀ, ਸਾਡੇ ਪਾਪ ਧੋਤੇ ਜਾਂਦੇ ਆ। ਉਹ ਪਾਪ ਕਿੱਥੇ ਧੋਤੇ ਜਾਂਦੇ ਆ? ਤੁਸੀਂ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹੀ ਸਾਡਾ ਪਰਮਾਤਮਾ।